ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਾਰੇ ਕਿਸਾਨਾਂ ਭਰਾਵਾਂ ਦਾ। ਬਈ ਕੱਲ ਮੈਨੂੰ ਬਹੁਤ ਜ਼ਿਆਦਾ ਫੋਨ ਆਏ, ਪਰਸੋਂ ਵੀ ਫੋਨ ਆਏ ਵੀ ਬੀਜਾਂ ਨੂੰ ਆਪਾਂ ਭਿਉਂ ਕੇ ਲਾਈਏ, ਵੀ ਭਿਉਂ ਕੇ ਲਾ- ਲਾਉਣ ਨਾਲ ਛੇਤੀ ਉੱਗਰਦੇ ਆ। ਦੇਖੋ ਬਈ, ਆਪਾਂ ਦੋ ਹਜ਼ਾਰ ਸਤਾਰਾਂ ਤੋਂ ਇਹ ਕੰਮ ਕਰਦੇ ਆ ਰਹੇ ਹਾਂ, ਦੋ ਹਜ਼ਾਰ ਸਤਾਰਾਂ ਤੋਂ ਇਸ ਰੋਟੀ ਆਪਾਂ ਕੱਦੂ ਲਾਉਂਦੇ ਆ ਰਹੇ ਹੈਗੇ ਤੇ ਆਪਾਂ ਕਦੇ ਵੀ ਭਿਉਂ ਕੇ ਨਹੀਂ ਲਾਏ। ਭਿਉਂ ਕੇ ਆਏ ਆ ਬਈ, ਇਹ ਹੁਣ ਕੋਈ ਦੇਸੀ ਬੀਜ ਆ, ਉਹਦੀ ਇੱਕ ਅਲੱਗ ਗੱਲ ਆ। ਇਹਨਾਂ ਨੂੰ ਕੰਪਨੀ ਨੇ ਟਰੀਟ ਕੀਤਾ ਹੁੰਦਾ, ਮੰਨ ਲਓ ਬੀਜਾਂ ਨੂੰ ਟਰੀਟਮੈਂਟ ਕਰਕੇ ਦਿੱਤਾ ਹੁੰਦਾ ਆਪਾਂ ਨੂੰ ਵੀ ਇਹਦੇ ਤੇ ਫੰਗੀਸਾਈਡ ਲੱਗਿਆ ਹੁੰਦਾ ਪਹਿਲਾਂ, ਹਾਂ ਠੀਕ ਆ। ਤੇ ਤੁਸੀਂ ਫੰਗੀਸਾਈਡ ਵੀ ਵੈਸੇ ਲਾਉਣਾ ਦੁਬਾਰੇ ਲਾ ਸਕਦੇ ਹੋ, ਉਹ ਤੁਹਾਡਾ ਉਹ ਤੁਹਾਡੇ ਲਈ ਵਧੀਆ ਚੀਜ਼ ਆ। ਪਰ ਆਪਾਂ ਦੋ ਹਜ਼ਾਰ ਸਤਾਰਾਂ ਤੋਂ ਐਦਾਂ ਹੀ ਲਾ ਰਹੇ ਆ। ਆਹ ਤੁਸੀਂ ਦੇਖ ਲਓ ਬਈ ਇਹਦਾ ਜਰਮੀਨੇਸ਼ਨ ਆ, ਆਪਾਂ ਨਾ ਕੱਲਾ ਕੱਲਾ ਬੀਜ ਉੱਗਿਆਗਾ, ਉੱਗ ਵੀ ਪਏ ਸਾਰੇ ਬੀਜ। ਤੇ ਆਪਾਂ ਕਦੇ ਵੀ ਫੰਗੀਸਾਈਡ ਬਈ ਇਹਨਾਂ ਦੇ ਉੱਪਰ ਨਹੀਂ ਲਾਇਆ ਅੱਜ ਤੱਕ। ਤੇ ਤੀਸ ਕੋਈ ਕੋਈ ਕੱਦੂ ਦਾ ਤੀਸਰਾ ਪੱਤਾ ਚੀਰਨ ਵੀ ਲੱਗ ਗਿਆ, ਦੇਖੋ ਤੀਜਾ ਪੱਤਾ ਇਹਦੇ ਤੇ ਆ ਗਿਆ, ਚੌਥਾ ਵੀ ਚੀਰਨ ਲੱਗ ਗਿਆ ਇਹ।
ਚੌਥਾ ਵੀ ਕੱਢਣ ਲੱਗ ਗਿਆ।
ਤੇ ਆਪਾਂ ਕਦੇ ਵੀ ਅੱਜ ਤੱਕ ਬਈ ਇਹਨਾਂ ਨੂੰ ਨਾ ਭਿਉਂ ਕੇ ਨਾ ਰੂੜੀ 'ਚ ਦੱਬ ਕੇ ਇਹੋ ਜਿਹਾ ਕਦੇ ਕੋਈ ਕੰਮ ਨਹੀਂ ਕੀਤਾ। ਤੇ ਬਾਕੀ ਬਾਪੂ ਨਾਲ ਤੁਹਾਡੀ ਆਪਾਂ ਗੱਲ ਕਰਾਉਣੀ ਹੈਗੀ। ਬਾਪੂ, ਤੁਸੀਂ ਦੱਸੋ ਵੀ ਆਪਾਂ ਅੱਜ ਤੱਕ ਵੀ ਕਿਵੇਂ ਲਾਉਂਦੇ ਆ ਰਹੇ ਹੈਗੇ?
ਬੀ ਭਿਉਣ ਦੀ ਕੋਈ ਲੋੜ ਨਹੀਂ ਕਿਸੇ ਨੂੰ।
ਹਾਂ।
ਤੇ ਬੀ ਨੂੰ ਦੱਬਣ ਵੇਲੇ ਜਦੋਂ ਢਕੋਗੇ, ਢਕੋ ਸਮਾਰ ਕੇ।
ਢਕੋ ਸਮਾਰ ਕੇ, ਇਹਨੂੰ ਤੇ ਢੱਕਣਾ ਜ਼ਰੂਰੀ ਆ ਬਈ। ਇਸ ਲੋਟ ਗਰਮੈਸ਼ ਮਾਹੌਲ ਉਹੋ ਜਿਹਾ ਬਣਾ ਦਿਓ ਯਾਰ ਵੀ ਜਿਹੋ ਜਿਹਾ ਇਹਨੂੰ ਚਾਹੀਦਾ।
ਹਾੜ ਜੇਠ ਦੇ ਮਹੀਨੇ ਹੁੰਦਾ।
ਹਾਂ, ਜਿਵੇਂ ਹਾੜ ਜੇਠ ਦੇ ਮਹੀਨੇ ਹੁੰਦਾ।
ਜਦੋਂ ਇਹਨੂੰ ਢੱਕ ਦੋਗੇ, ਉਹਦੇ ਵਿੱਚ ਗਰਮੈਸ਼ ਬਣ ਜੂਗੀ, ਚੌਥੇ ਪੰਜ ਪੰਜਵੇਂ ਸੱਤਵੇਂ ਦਿਨ ਤੁਹਾਡੇ ਕੱਦੂ ਬਾਹਰ ਨਿਕਲ ਆਉਣਗੇ।
ਹਾਂ, ਤੁਸੀਂ ਸਾਰੇ ਨਾਲੇ ਬਾਕੀ ਕਹਿੰਦੇ ਸੀ ਮਟਰਾਂ ਦਾ ਵੀ ਦਿਖਾਇਓ। ਆ ਤੁਸੀਂ ਮਟਰ ਦੇਖ ਲਓ ਬਾਈ ਜੀ, ਐ ਬਾਪੂ ਨੇ ਬੀ ਪਾਇਆ ਹੋਇਆ ਆਪਣੇ ਨੇ, ਸਿਰਾ ਕਰਾਇਆ ਪਿਆ ਹੈਗਾ ਜਮਾ। ਆਹ ਦੇਖ ਲਓ ਮਟਰ, ਨਾਲ ਇੱਕ ਹੋਰ ਰੱਖਾਂਗੇ ਧੁਰ ਤੱਕ ਵੀ ਦੇ ਦਈਏ ਵੀ ਤੁਹਾਨੂੰ ਵੀਡੀਓ ਸਾਰੀਆਂ ਆਪਣੇ ਚੈਨਲ ਤੇ ਮਿਲਦੀਆਂ ਰਹਿਣਗੀਆਂ। ਤੇ ਆਪਣੇ ਚੈਨਲ ਨੂੰ ਫੋਲੋ ਲਾਜ਼ਮੀ ਕਰ ਲਓ। ਇਹੋ ਜਿਹੀਆਂ ਬਾਈ ਤੁਹਾਨੂੰ ਕੰਮ ਦੀਆਂ ਤੁਹਾਡੇ ਦੀਆਂ ਬਈ ਜਿਹੜੇ ਜਾਣਕਾਰੀਆਂ ਨੇ ਵੀਡੀਓ ਤੁਹਾਨੂੰ ਇਸ ਪੇਜ ਤੇ ਉੱਤੇ ਮਿਲਦੀਆਂ ਰਹਿਣਗੀਆਂ। ਤੇ YouTube channel ਨੂੰ ਵੀ ਕਰ ਲਓ ਜਾ ਕੇ ਸਬਸਕ੍ਰਾਈਬ, Happy farming life ਨਾਮ ਤੇ YouTube channel ਬਣਿਆ ਹੋਇਆ, ਉੱਥੇ ਵੀ ਆਪਣਾ ਬਈ ਵੀਡੀਓ ਫੁੱਲ ਵੀਡੀਓ ਪਾਉਂਦੇ ਰਹਿੰਦੇ ਆ ਸਬਜ਼ੀ ਦੀਆਂ।